ਬਾਗੀ ਅਕਾਲੀਆਂ ਨੇ ਜਿਹੜੇ ਕਿ ਕਹਿੰਦੇ ਸਾਨੂੰ ਬਾਗੀ ਨਾ ਕਿਹਾ ਕਰੋ, ਅਸੀਂ ਤਾਂ ਅਸਲ ਸੱਚੇ ਸੁੱਚੇ ਅਕਾਲੀ ਹਾਂ, ਪੰਦਰਾਂ ਤਰੀਕ ਨੂੰ ਮੀਟਿੰਗ ਰੱਖ ਲਈ ਹੈ। ਔਰ ਨਾਲ ਹੀ ਜਿਹੜੀ ਪਿਛਲੀ ਮੀਟਿੰਗ ਵਿੱਚ ਉਹਨਾਂ ਦਾ ਫੋਕਸ ਡਾਕਟਰ ਦਲਜੀਤ ਸਿੰਘ ਚੀਮਾ ਤੇ ਵੀ ਰਿਹਾ, ਬੇਅਦਬੀ ਮਾਮਲਿਆਂ ਨੂੰ ਐਡਰੈਸ ਕਰਦਿਆਂ, ਕਿਉਂਕਿ ਬੇਅਦਬੀ ਤਾਂ ਉਦੋਂ ਵੀ ਹੋਈ ਜਦੋਂ ਡੇਰਾ ਸਿਰਸਾ ਦੇ ਮੁਖੀ ਨੇ ਸਵਾਂਗ ਰਚਿਆ ਸੀ, ਗੁਰੂ ਗੋਬਿੰਦ ਸਿੰਘ ਵਰਗੀ ਪੁਸ਼ਾਕ ਪਾਈ ਸੀਗੀ, ਉਦੋਂ ਤੋਂ ਬੇਅਦਬੀ ਮੰਨੀ ਜਾ ਰਹੀ ਹੈ। ਉਹਨੂੰ ਮਾਫ ਕੀਤੇ ਜਾਣਾ, ਮਾਫ ਕਰਨ ਤੋਂ ਪਹਿਲਾਂ ਸਿੰਘ ਸਾਹਿਬਾਨ ਨੂੰ ਬੁਲਾਇਆ ਜਾਣਾ ਜਾਂ ਬਾਕੀ ਚੀਜ਼ਾਂ ਹੁਣ ਆ ਕੇ ਕਿਉਂ ਉੱਭਰ ਰਹੀਆਂ ਨੇ? ਡਾਕਟਰ ਦਲਜੀਤ ਸਿੰਘ ਚੀਮਾ ਦਾ ਰੋਲ ਸੁਖਬੀਰ ਸਿੰਘ ਬਾਦਲ ਦੇ ਨਾਲ ਉਹਨੂੰ ਵੀ ਉਭਾਰ ਰਹੇ ਨੇ ਜਿਹੜੇ ਵਿਰੋਧੀ ਅਕਾਲੀ ਆਗੂ ਨੇ। ਇੱਕ ਤਾਂ ਇਹ ਪਹਿਲੂ ਆ। ਦੂਜਾ ਪਹਿਲੂ ਇਹਦੇ ਨਾਲ ਹੀ ਜੁੜਦਾ ਹੈਗਾ ਕਿ ਸਾਰਾ ਜ਼ੋਰ ਲੱਗ ਰਿਹਾ, ਸਾਰੇ ਪਾਸੇ ਅਕਾਲੀ ਦਲ ਦਾ ਜ਼ਿਕਰ ਹੋ ਰਿਹਾ, ਸਿੱਖ ਪੋਲਿਟਿਕਸ ਦਾ ਜ਼ਿਕਰ ਹੋ ਰਿਹਾ, ਪਰ ਸਭ ਤੋਂ ਅਹਿਮ ਜਿੱਥੇ ਨਿਰੋਲ ਸਿੱਖਾਂ ਦੀ ਵੋਟ ਪੈਂਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਆਮ ਚੋਣਾਂ, ਉਹਦੇ ਵਿੱਚ ਤਾਂ ਤੇਰਾਂ ਸਾਲ ਪਹਿਲਾਂ ਹੋਈ ਚੋਣ ਨਾਲੋਂ ਜੇ ਮੈਂ ਇਹ ਇੱਕ ਖਬਰ ਨੂੰ ਦੇਖਾਂ ਜਿਹੜੀ ਕਿ ਜਿਹੜੀ ਗੁਰਦੁਆਰਾ ਚੋਣ ਕਮਿਸ਼ਨਰ ਦੇ ਨਜ਼ਰੀਏ ਤੋਂ ਹੈ ਕਿ ਪਚਵੰਜਾ ਲੱਖ ਵੋਟਰ ਸੀਗੇ ਤੇਰਾਂ ਸਾਲ ਪਹਿਲਾਂ ਹੋਈ ਚੋਣ 'ਚ, ਹੁਣ ਸਤਾਈ ਪੁਆਇੰਟ ਅੱਸੀ ਰਹਿ ਗਏ, ਅੱਧੇ ਰਹਿ ਗਏ। ਸਵਾਲ ਇਹ ਵੀ ਖੜਾ ਹੈ ਕਿ ਲੋਕ ਕਿਉਂ ਨਹੀਂ ਦਿਲਚਸਪੀ ਲੈ ਰਹੇ? ਤੇ ਉਧਰ ਹਰਿਆਣੇ ਦੇ ਵਿੱਚ ਵੀ ਜਿਹੜੇ ਹਰਿਆਣੇ ਦੇ ਸਿੱਖ ਆ ਉਹ ਵੀ ਮੋਬਿਲਾਈਜ਼ ਹੋ ਰਹੇ ਆ, ਉਹ ਵੀ ਇਕੱਠੇ ਕੁੱਠੇ ਹੋ ਰਹੇ ਆ। ਸੋ ਸਿੱਖ ਪੋਲਿਟਿਕਸ ਦੇ ਨਜ਼ਰੀਏ ਤੋਂ ਕਿਵੇਂ ਗੱਲ ਤੋਰੋਗੇ ਜੀ?
ਨਹੀਂ, ਬਿਲਕੁਲ ਠੀਕ ਹੈ। ਜਿਹੜਾ ਇਹ ਬੇਅਦਬੀ ਵਾਲਾ ਮਾਮਲਾ ਹੈ, ਇਹ ਤਾਂ ਵੈਸੇ ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਨਾਲ ਜੁੜਿਆ ਹੋਇਆ।
ਜੀ
ਪਹਿਲਾਂ ਜਸਟਿਸ ਜੋਰਾ ਸਿੰਘ ਦੀ ਕਮਿਸ਼ਨ ਦੀ ਰਿਪੋਰਟ ਸੀਗੀ ਤੇ ਉਸ ਤੋਂ ਬਾਅਦ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆ ਗਈ ਸੀ ਤਾਂ ਉਹਨਾਂ ਨੇ ਪਹਿਲਾ ਕੰਮ ਇਹ ਕੀਤਾ ਸੀ ਕਿ ਜਸਟਿਸ ਰਣਜੀਤ ਸਿੰਘ ਨੂੰ ਓਵਰਆਲ ਸੌਂਪਿਆ ਸੀ ਵੱਡਾ ਮਾਮਲਾ, ਪੂਰੇ ਸਟੇਟ ਦੇ ਵਿੱਚ ਜਿੰਨੀਆਂ ਬੇਅਦਬੀਆਂ ਹੋਈਆਂ, ਜਿੰਨੀਆਂ ਇੱਕ ਸੌ ਤੋਂ ਜ਼ਿਆਦਾ ਹੋਈਆਂ ਸੀ ਉਦੋਂ, ਉਹ ਸਾਰਿਆਂ ਦੀ ਜਾਂਚ ਦੇ ਲਈ ਉਹਨਾਂ ਨੂੰ ਇਹ ਸੀਗਾ ਕਿ ਤੁਸੀਂ ਸਾਰੇ ਦੇਖੋ ਕਿ ਮਾਮਲਾ ਕੀ ਹੈ, ਵਿੱਚੇ ਬਹਿਬਲ ਜਵਾਹਰਕੇ ਵਾਲਿਆਂ ਦਾ ਮਾਮਲਾ, ਉਹ ਸਾਰੀਆਂ ਚੀਜ਼ਾਂ ਸੀ, ਬੁਰਜ ਜਵਾਹਰ ਸਿੰਘ ਵਾਲਾ।
ਬੁਰਜ ਜਵਾਹਰ ਸਿੰਘ ਵਾਲਾ। ਹਾਂਜੀ
ਤੇ ਉਹਦੇ ਚ ਜਸਟਿਸ ਰਣਜੀਤ ਸਿੰਘ ਨੇ ਕੀਤੀ ਸਾਰੀ ਛਾਣਬੀਣ ਤੇ ਉਹਨਾਂ ਦੀ ਟੋਟਲ ਰਿਪੋਰਟ ਜਦੋਂ ਸਬਮਿਟ ਹੋਈ, ਉਹ ਸਬਮਿਟ ਹੋਣ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਐਮਐਲਏ ਨੇ ਉਦੋਂ ਵਿਧਾਨ ਸਭਾ ਦੇ ਬਾਹਰ ਜਾ ਕੇ ਉਹਨਾਂ ਨੂੰ ਉਛਾਲਿਆ ਕਿ ਕੁਝ ਨਹੀਂ ਹੈ, ਪੰਜ ਰੁਪਏ ਦੀ ਇਹਦਾ ਮੁੱਲ ਨਹੀਂ ਹੈ, ਵੰਡੀਆਂ ਲੋਕਾਂ ਚ ਹੈ ਵੀ ਇਹਦੇ ਚ ਕੁਝ ਮਤਲਬ ਨਹੀਂ ਹੈ। ਅੰਦਰ ਵੀ ਲੈ ਕੇ ਗਏ, ਅਸੈਂਬਲੀ ਦੇ ਬਾਹਰ ਵੀ ਹੈ, ਵੇਚੀਆਂ ਪੰਜ ਵੀ ਆਹ ਲਓ ਜੀ ਸਾਡੇ ਤੋਂ ਪੰਜ ਪੰਜ ਰੁਪਏ ਦੀ ਲੈ ਜਾਓ। ਮਤਲਬ ਹੁੰਦਾ ਕਿ ਇੱਕ ਹਲਕਾਪਣ, ਜਲੂਸ ਜਾਂ ਕੱਢਣਾ ਜਿਵੇਂ ਇੱਕ ਤਰੀਕਾ ਹੁੰਦਾ ਉਦੋਂ ਅਕਾਲੀ ਦਲ ਦਾ, ਉਹ ਸਾਰੇ ਮਾਮਲੇ ਜਿਹੜਾ ਕੀਤਾ ਗਿਆ ਸੀਗਾ ਤੇ ਉਦੋਂ ਤਾਂ ਸਾਰੇ ਵਿੱਚ ਹੀ ਸੀਗੇ। ਇਹ ਜਿਹੜੀਆਂ ਸਾਰੀਆਂ ਚੀਜ਼ਾਂ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਦੇ ਵਿੱਚ ਨੇ ਲਗਾਤਾਰ, ਔਰ ਉਹ ਇਹਦੇ ਤੇ ਕਿਤਾਬ ਵੀ ਬਣਾ ਰਹੇ ਸੀਗੇ ਕਿ ਕਿਤਾਬ ਵੀ ਬਣ ਜੇ ਟੋਟਲ, ਤਾਂ ਕਿ ਡਾਕੂਮੈਂਟੇਸ਼ਨ ਲਗਾਤਾਰ ਰਹੇ। ਮੈਂ ਤਾਂ ਰਿਪੋਰਟ ਦੇ ਵਿੱਚ ਵੀ ਡਾਕੂਮੈਂਟੇਸ਼ਨ ਪੂਰੀ ਹੈਗੀ। ਹੁਣ ਜਿਹੜੀ ਘਟਨਾਕ੍ਰਮ ਵਾਪਰਿਆ, ਇਹ ਇੱਕ YouTube ਤੇ ਇੱਕ ਚੈਨਲ ਨੂੰ ਇੰਟਰਵਿਊ ਹੈ ਦਿੱਤੀ ਉਹਨਾਂ ਨੇ, ਜਸਟਿਸ ਰਣਜੀਤ ਸਿੰਘ ਨੇ। ਉਹਨਾਂ ਨੇ ਉਹ ਗੱਲਾਂ ਕੀਤੀਆਂ ਨੇ, ਅਸਲ ਦੋ ਤਿੰਨ ਦੁਹਰਾਈਆਂ ਨੇ ਗੱਲਾਂ। ਇਹ ਦੁਹਰਾਈਆਂ ਨੇ ਕਿ ਉਹਨਾਂ ਨੂੰ ਇੱਕ ਜਥੇਦਾਰ ਸਾਹਿਬ ਨੇ ਜਿਹੜਾ ਕਿ ਹਾਲਾਂਕਿ ਇਹ ਹੈ ਉਹੀ ਗੱਲਾਂ ਨੇ ਜਿਹੜੀਆਂ ਲਿਖਤੀਆਂ ਲਿਖੀਆਂ ਨੇ ਇਹ ਤੋਂ ਪਹਿਲਾਂ, ਇਹ ਤੋਂ ਪਹਿਲਾਂ ਵੀ ਆਈਆਂ ਨੇ, ਨਵੀਂ ਨਹੀਂ, ਪਰ ਹੁਣ ਕਿਉਂਕਿ ਸਪੈਸ਼ਲੀ ਇੱਕ ਗੱਲ ਸਾਹਮਣੇ ਇੱਕ ਇੰਟਰਵਿਊ ਉਵੇਂ ਆ ਗਈ, ਔਰ ਹੋ ਸਕਦਾ ਜਿਹੜੇ ਅਕਾਲੀ ਦਲ ਦੇ ਲੀਡਰ ਜਿਹੜੇ ਅਲੱਗ ਹੋਏ ਨੇ, ਇਹਨਾਂ ਨੇ ਪਹਿਲਾਂ ਨਾ ਉਹ ਰਿਪੋਰਟ ਪੜ੍ਹੀ।
ਜੀ
ਮੈਨੂੰ ਤਾਂ ਇਹ ਲੱਗਦਾ ਨਹੀਂ ਹੈ ਕਿ ਸਾਰਿਆਂ ਨੇ ਜੇ ਰਿਪੋਰਟ ਪੜ੍ਹੀ ਹੋਵੇ ਤਾਂ ਇਹ ਗੱਲਾਂ ਸਾਰੀਆਂ ਉਹਦੇ ਵਿੱਚ ਆਲਰੇਡੀ ਸੀਗੀਆਂ, ਜਾਂ ਸਾਰਿਆਂ ਨੇ ਇਦੋਂ ਪਹਿਲਾਂ ਡਿਬੇਟਾਂ ਦੇ ਵਿੱਚ ਭਾਗ ਲਿਆ ਹੋਵੇ ਇਸ ਸਾਰੇ ਮਾਮਲੇ 'ਚ, ਕਿਉਂਕਿ ਉਦੋਂ ਤਾਂ ਸਭ ਦਾ ਮਨ ਬਣਿਆ ਹੋਇਆ ਸੀ ਰਿਪੋਰਟ ਰੱਦ ਕਰਨੀ, ਤੇ ਹੁਣ ਇੱਕ ਸੈਕਸ਼ਨ ਦਾ ਬਣ ਗਿਆ ਵੀ ਰੱਦ ਕਿਉਂ ਕਰਨੀ ਹੈ, ਜੇ ਕੰਮ ਆ ਸਕਦੀ ਹੈ ਆਪਣੇ ਤੇ ਕੰਮ ਲੈ ਲਓ ਤਾਂ ਫਰਕ ਨਹੀਂ ਪੈਂਦਾ। ਗੱਲ ਕੇਵਲ ਇੰਨੀ ਕੁ ਹੈ ਇਸ ਸਮੇਂ। ਹੁਣ ਜਿਹੜੀ ਗੱਲ ਹੋਈ ਹੈ ਤੇ ਉਹਨਾਂ ਨੇ ਇਹ ਕਹਿਤਾ ਇਹਦੇ ਵਿੱਚ ਕਿ ਇੱਕ ਜਥੇਦਾਰ ਸਾਹਿਬ ਨੇ ਮੈਨੂੰ ਕਿਹਾ ਸੀ ਕਿ ਮੈਨੂੰ ਤੁਸੀਂ ਸੰਮਣ ਕਰੋ, ਮੈਂ ਇਹ ਆਪਣੀ ਗੱਲ ਕਹਿਣਾ ਚਾਹੁੰਦਾ ਔਨ ਰਿਕਾਰਡ। ਤੇ ਜਸਟਿਸ ਰਣਜੀਤ ਸਿੰਘ ਕਹਿੰਦੇ ਕਿ ਮੈਂ ਜਥੇਦਾਰੀ ਦੇ ਅਹੁਦੇ ਤੇ ਕਿਸੇ ਵੀ ਵੱਡੇ ਵਿਅਕਤੀ ਨੂੰ ਮੈਂ ਸੰਮਣ ਨਹੀਂ ਕਰ ਸਕਦਾ, ਮੈਂ ਸਿੱਖ ਹੋਣ ਦੇ ਨਾਤੇ ਵੀ ਮੈਂ ਨਹੀਂ ਚਾਹੁੰਦਾ ਕਿ ਇਹ ਗੱਲ ਕਿਸੇ ਲੈਵਲ ਤੇ ਕੀਤੀ ਜਾਵੇ, ਤੇ ਜੇ ਤੁਸੀਂ ਆਪ ਲਿਖ ਕੇ ਭੇਜਣਾ ਚਾਹੋ ਜਾਂ ਬਿਨਾਂ ਸੰਮਣ ਕੀਤੇ ਆਪ ਹੀ ਆ ਕੇ ਕਹਿਣਾ ਚਾਹੋ ਜਾਂ ਕਿਸੇ ਦੇ ਹੋਰ ਰਾਹੀਂ ਕੁਝ ਕਰਨਾ ਚਾਹੋ, ਉਹ ਤੁਹਾਡੀ ਇੱਛਾ। ਉਹਦੇ 'ਚ ਫਿਰ ਉਹਨਾਂ ਦਾ ਕਹਿੰਦੇ ਭਰਾ ਜਿਹੜਾ ਕਹਿੰਦੇ ਨੇ ਨਿਰਮਲ ਸਿੰਘ ਆਇਆ, ਨਿਰਮਲ ਸਿੰਘ ਦੇ ਜ਼ੁਬਾਨੀ ਜਥੇਦਾਰ ਦੀ ਕਹਾਣੀ ਹੈ, ਔਰ ਉਹ ਜਥੇਦਾਰ ਗੁਰਮੁਖ ਸਿੰਘ ਨੇ ਉਦੋਂ ਪਹਿਲਾਂ ਔਨ ਰਿਕਾਰਡ ਮੀਡੀਆ ਤੇ ਬੋਲਿਆ ਸੀ ਕਿ ਜਦੋਂ ਉਸੇ ਕਰਕੇ ਉਸੇ ਰੰਜਿਸ਼ ਚ ਉਹਨਾਂ ਨੂੰ ਸ਼ਿਫਟ ਹਰਿਆਣੇ ਦੇ ਵਿੱਚ ਕਰਤਾ ਸੀ। ਹਰਿਆਣੇ ਦੇ ਵਿੱਚ ਕਾਫੀ ਸਮਾਂ ਰਹੇ ਤੇ ਉਹਨਾਂ ਦੇ ਬੱਚੇ ਤੋਂ ਬਾਹਰ ਸੀ, ਉਹ ਇੱਥੇ ਦੂਰ ਸੀ, ਕੰਪਰੋਮਾਈਜ਼ ਕਰਕੇ ਮੁੜ ਕੇ ਦਰਬਾਰ ਸਾਹਿਬ ਲੈ ਗਏ ਸੀਗੇ। ਇਹ ਇੱਕ ਕੰਪਰੋਮਾਈਜ਼ ਹੋਇਆ। ਇੱਕ ਵਾਰ ਉਹਨਾਂ ਨੇ ਬੋਲਿਆ, ਜ਼ਮੀਰ ਦੀ ਆਵਾਜ਼ ਆਈ, ਉਦੋਂ ਜਥੇਦਾਰ ਤਖਤ ਦਮਦਮਾ ਸਾਹਿਬ ਸੀਗੇ ਜਦੋਂ ਗੱਲ ਕੀਤੀ ਉਹਨਾਂ ਨੇ, ਤੇ ਉਦੋਂ ਬਾਅਦ ਉਹ ਜਥੇਦਾਰੀ ਵੀ ਨਹੀਂ ਉਹਨਾਂ ਕੋਲ, ਤੇ ਉਦੋਂ ਬਾਅਦ ਹਰਿਆਣੇ ਵੀ ਬਦਲੇ, ਤੇ ਉਦੋਂ ਬਾਅਦ ਇੱਥੇ ਇਹ ਚੀਜ਼ਾਂ ਵੀ ਆਈਆਂ। ਉਹੀ ਗੱਲ ਦੁਹਰਾਈ ਹੈ ਜਸਟਿਸ ਰਣਜੀਤ ਸਿੰਘ ਨੇ ਕਿ ਉਹਦੇ ਚ ਸਭ ਤੋਂ ਪਹਿਲੀ ਗੱਲ ਅਕਸ਼ੇ ਕੁਮਾਰ ਦੇ ਘਰ ਸੁਖਬੀਰ ਸਿੰਘ ਬਾਦਲ ਜਾਂ ਬਾਕੀਆਂ ਦੀ ਮੀਟਿੰਗ ਹੋਈ ਹੈ ਜੀ। ਉੱਥੋਂ ਫਿਰ ਰਾਮ ਰਹੀਮ ਦਾ ਲੈ ਕੇ ਆਏ ਨੇ ਡਾਕਟਰ ਚੀਮਾ ਅਸਤੀਫਾ ਹਿੰਦੀ ਚ ਲਿਖਿਆ ਹੋਇਆ ਜਿਹੜਾ ਮਾਫੀਨਾਮਾ, ਤੇ ਫਿਰ ਉਹਨਾਂ ਨੇ ਕੱਢ ਕੇ ਜਥੇਦਾਰਾਂ ਨੂੰ ਬੁਲਾਇਆ ਗਿਆ ਇੱਥੇ, ਜਥੇਦਾਰਾਂ ਦੇ ਸਾਹਮਣੇ ਉਹ ਪੜ੍ਹ ਕੇ ਸੁਣਾਇਆ ਗਿਆ ਤੇ ਉਹਨਾਂ ਨੂੰ ਕਿਹਾ ਗਿਆ ਕਿ ਇਹਨੂੰ ਹੁਣ ਮੰਨ ਲਿਆ ਜਾਏ ਤੇ ਮੰਨ ਕੇ ਪ੍ਰਵਾਨ ਕਰ ਲਿਆ ਜਾਏ। ਤੇ ਜਥੇਦਾਰਾਂ ਨੇ ਕਿਹਾ, ਖਾਸ ਤੌਰ ਦੇ ਉੱਤੇ ਗਿਆਨੀ ਗੁਰਮੁਖ ਸਿੰਘ ਨਹੀਂ ਸੀ ਮੰਨ ਰਹੇ, ਤੇ ਉਹਨਾਂ ਨੇ ਕਿਹਾ ਸਾਨੂੰ ਟਾਈਮ ਦੇ ਦਿਓ ਥੋੜਾ, ਤੇ ਟਾਈਮ ਮੰਗ ਲਿਆ। ਇੱਕ ਵਾਰ ਇੱਧਰ ਆਉਣਾ ਚਾਹਿਆ, ਫਿਰ ਦੁਬਾਰਾ ਕਹਿੰਦੇ ਉਹਨਾਂ ਨੂੰ ਬੁਲਾ ਲਿਆ ਗਿਆ ਤੇ ਉਹਨਾਂ ਨੂੰ ਕਿਹਾ ਵੀ ਇਹਦੇ ਤੇ ਅਮਲ ਕਰੋ ਤੇ ਇਹਨੂੰ ਦੇਖੋ, ਤੇ ਕਹਿੰਦੇ ਪ੍ਰੈਸ਼ਰ 'ਚ ਫਿਰ ਉਹ ਹੋ ਗਿਆ ਮਾਫੀਨਾਮਾ। ਫਿਰ ਸ਼੍ਰੋਮਣੀ ਕਮੇਟੀ ਦੇ ਇਸ਼ਤਿਹਾਰ ਵੀ ਆਉਂਦੇ ਨੇ, ਬਾਕੀ ਵੀ ਆਉਂਦੇ ਨੇ, ਸਾਰਾ ਕੁਝ ਆਉਂਦਾ। ਔਰ ਨਾਲ ਇਹ ਵੀ ਗੱਲ ਕਹੀ ਗਈ ਹੈ, ਉਹਦੇ 'ਚ ਕਿੰਨੀ ਠੀਕ ਕਿੰਨੀ ਨਹੀਂ, ਕਿ ਉਹ ਜਿਹੜੀ ਉਹਦੀ ਇੱਕ ਮੈਸੇਂਜਰ ਆਫ ਗੋਡ ਫਿਲਮ ਚੱਲੀ ਸੀ, ਫਿਲਮ ਦੇ ਵਿੱਚ ਚੱਲਣ ਦੇ ਚਲਵਾਉਣ ਦੇ ਲਈ ਸਿਕਿਉਰਿਟੀ ਲਾਈ ਗਈ ਵੱਖ-ਵੱਖ ਉਹਨਾਂ ਦੇ ਵਿੱਚ ਸਿਨੇਮਿਆਂ 'ਚ ਪੰਜਾਬ 'ਚ ਚਲਾਈ ਗਈ, ਪੰਜਾਬ ਦੀ ਸੰਗਤ ਵਿਰੋਧ ਕਰ ਰਹੀ ਸੀ, ਤੇ ਉਹਦੇ 'ਚੋਂ ਤਿੰਨ ਸੌ ਕਰੋੜ ਕਹਿੰਦੇ ਆਊਗਾ, ਸੌ ਕਰੋੜ ਪਾਰਟੀ ਫੰਡ ਤੇ ਦੋ ਸੌ ਕਰੋੜ ਰੁਪਈਆ ਬਾਕੀ। ਪਰ ਕਹਿੰਦੇ ਉਹ ਚੱਲਣ ਨਹੀਂ ਦਿੱਤੀ, ਸੰਗਤ ਦਾ ਵਿਰੋਧ ਜ਼ਿਆਦਾ ਹੋ ਗਿਆ, ਉਹ ਪਾਰਟੀ ਫੰਡ ਨਹੀਂ ਆਇਆ ਤੇ ਉਹਦੇ 'ਚੋਂ ਵੀ ਫਿਰ ਦੁਬਾਰਾ ਵਿਰੋਧ ਹੋ ਗਿਆ ਕੁਛ। ਉਹ ਤਾਂ ਇਹ ਕਹਿੰਦੇ ਨੇ ਕਿ ਇਸ ਕਰਕੇ ਜਦੋਂ ਪੈਸੇ ਨਹੀਂ ਆਏ, ਇਸ ਕਰਕੇ ਮੁੜ ਕੇ ਫੇਰ ਵਾਪਸ ਲੈ ਲਿਆ ਗਿਆ ਜਿਹੜਾ ਉਹਨਾਂ ਨੂੰ ਮਾਫੀ ਸੀ।
ਜੀ
ਪਰ ਮੈਨੂੰ ਇਹ ਗੱਲ ਜੱਚਦੀ ਨਹੀਂ ਨਜ਼ਰ ਆਉਂਦੀ ਕਿ ਮਾਫੀ ਉਹ ਪੈਸੇ ਨਹੀਂ ਆਏ ਇਸ ਕਰਕੇ ਦੁਬਾਰਾ ਉਹ ਹੋ ਗਿਆ। ਇਹ ਤਾਂ ਲੋਕਾਂ ਸੰਗਤ ਜਿਵੇਂ ਖੜੀ ਸੀ ਸਾਰੇ ਸਾਰਿਆਂ ਦੇ ਸਾਹਮਣੇ, ਤੇ ਇਹ ਤਾਂ ਉਦੋਂ ਬਾਅਦ ਆ ਜਦੋਂ ਸ਼੍ਰੋਮਣੀ ਕਮੇਟੀ ਦਾ ਮੈਂਬਰ ਜਿਹੜਾ ਵਿੱਚ ਆਉਂਦਾ ਸੀ, ਅਕਾਲੀ ਦਲ ਦੇ ਲੀਡਰ, ਘੇਰ ਘੇਰ ਲੋਕ ਪੁੱਛਦੇ ਸੀ ਕਿ ਤੁਹਾਡਾ ਦੱਸੋ, ਇਹ ਉਸ ਡਰ ਚੋਂ ਵਿਡਰਾ ਹੋਇਆ। ਕੋਈ ਕੱਲਾ ਉਹ ਸੌ ਕਰੋੜ ਦੇ ਮਾਮਲੇ ਜਾਂ ਇਹਦੇ, ਇਹ ਗੱਲ ਮੈਨੂੰ ਨਹੀਂ ਪਤਾ ਉਹ ਠੀਕ ਗਲਤ ਆਪਣੇ ਢੰਗ ਨਾਲ ਨਰੇਟ ਕਰ ਰਹੇ ਨੇ।
ਜੀ
ਮੈਂ ਕੇਵਲ ਇੰਨੀ ਗੱਲ ਕਰ ਰਿਹਾ ਜਿਹੜੀ ਗੱਲ ਜੱਚਦੀ ਨਹੀਂ ਹੁੰਦੀ ਕਿ ਕੇਵਲ ਇਸ ਕਰਕੇ ਵਿਡਰਾ ਹੋਇਆ, ਉਹ ਗੱਲ ਜੱਚਣ ਵਾਲੀ ਨਹੀਂ।
ਨਹੀਂ, ਇਹ ਇਹ ਸਾਰਾ ਇਹ ਸਾਰਾ ਕੁਝ ਰਿਪੋਰਟ ਦੇ ਵਿੱਚ ਹੈ ਜੀ, ਜਿੰਨਾ ਕੁਝ ਹੈ ਇਹ ਅੱਛਾ, ਜਸਟਿਸ ਰਣਜੀਤ ਸਿੰਘ ਨੇ ਲਿਖਿਆ ਹੈ।
ਬਿਲਕੁਲ ਜੀ, ਹਾਂਜੀ, ਇਹ ਹੁਣ ਉਹਨਾਂ ਨੇ ਦੁਬਾਰਾ ਦੱਸਤਾ, ਜ਼ਬਾਨੀ ਵੀ ਦੱਸਿਆ, ਮਤਲਬ ਸਾਰੀਆਂ ਚੀਜ਼ਾਂ ਇਸ ਉਹ ਇੱਕ ਪੋਡਕਾਸਟ ਤੇ ਜਿਹੜੀ ਇੱਕ ਉਹਨਾਂ ਦੀ ਇੰਟਰਵਿਊ ਹੈ, ਤੇ ਉਹਦੇ ਚੋਂ ਹੁਣ ਬਿਲਕੁਲ ਇਹ ਗੱਲ ਹੋ ਗਈ, ਡਾਕਟਰ ਚੀਮਾ ਵੀ ਆ ਗਏ ਵਿੱਚ ਤੇ ਚੀਮਾ ਵੀ ਨੇ ਫੜ ਕੇ ਸੁਣਾਇਆ, ਬਾਕੀ ਚੀਜ਼ਾਂ ਆਹ ਹੋਈਆਂ।
ਜੀ
ਹੁਣ ਉਹ ਜਿਹੜੇ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਕਿ ਇਹਦਾ ਜਵਾਬ ਦੇ ਦੇ, ਇਹਦਾ ਬਹੁਤ ਮਾੜੀ ਗੱਲ ਹੈ। ਤੇ ਇਹਦਾ ਮਤਲਬ ਇਹ ਹੋ ਗਿਆ ਕਿ ਮਾਫੀ ਮੰਗਣ ਦੇ ਮਾਮਲੇ ਨੂੰ ਇੱਕ ਹੋਰ ਬਲ ਮਿਲ ਗਿਆ। ਜਦੋਂ ਨਵੇਂ ਸਿਰੋਂ ਲੋਕਾਂ ਦੇ ਚੇਤਿਆਂ 'ਚ ਆ ਜਾਂਦੀ ਹੈ ਗੱਲ, ਕੋਈ ਪਹਿਲਾਂ ਚੇਤਿਆਂ 'ਚੋਂ ਚਲੀ ਵੀ ਜਾਵੇ ਤਾਂ ਵੀ ਤਾਂ ਇੱਕ ਫਰਕ ਪੈਂਦਾ ਨਾ, ਮੋੜ ਕੇ ਅਗਲਾ ਕਹਿੰਦਾ ਇੱਥੇ ਦੱਸੋ ਜੀ ਕੀ ਕਰਦੇ ਹੋ। ਇਹ ਡਿਮਾਂਡ ਤੇ ਅਜੇ ਤੱਕ ਮੇਰਾ ਖਿਆਲ ਹੈ ਅਫੀਸ਼ੀਅਲੀ ਅਕਾਲੀ ਦਲ ਵੱਲੋਂ ਕੋਈ ਵਰਜਨ ਮੈਂ ਦੇਖਿਆ ਨਹੀਂ ਉਹ ਜਿਹਾ ਆਇਆ ਹੋਵੇ ਇਸ ਤੋਂ ਬਾਅਦ, ਜਾਂ ਉਹ ਇਹ ਕਹਿੰਦੇ ਹੋਣੇ ਪੁਰਾਣੀਆਂ ਹੀ ਗੱਲਾਂ ਨੇ, ਅਸੀਂ ਇਹਦਾ ਜਵਾਬ ਦੇ ਚੁੱਕੇ ਹਾਂ, ਜਾਂ ਕੋਈ ਗੱਲ ਹੋਰ ਕਰਦੇ ਹੋਣ।
ਜੀ।
ਇਹ ਗੱਲ ਉਹਨਾਂ ਨੇ ਉਭਾਰਤੀ ਹੈ ਹੁਣ ਜਿਹੜਾ ਅਲੱਗ ਗਰੁੱਪ ਹੈ, ਹੁਣ ਇਹ ਬਾਲ ਉਹਨਾਂ ਨੇ ਆਪਣੇ ਵੱਲੋਂ ਬਾਲ ਜਿਹੜੀ ਜਥੇਦਾਰ ਅਕਾਲ ਤਖਤ ਦੇ ਔਰ ਜਾਂ ਅਕਾਲੀ ਦਲ ਦੇ ਪਾਲੇ ਸੁੱਟਤੀ ਹੈ। ਜਦੋਂ ਪੋਲਿਟਿਕਸ ਹੁੰਦੀ ਹੈ ਇਹੋ ਜਿਹੀ ਗੱਲ ਹੀ ਹੁੰਦੀ ਹੈ, ਫਿਰ ਜੋ ਵੀ ਕਿਸੇ ਨੂੰ ਮਿਲਦਾ ਤੇ ਉਹਨੂੰ ਧੱਕਦਾ ਤੇ ਉਹਦੇ ਤੋਂ ਦੂਜੇ ਨੇ ਜਵਾਬ ਦੇਣਾ ਹੁੰਦਾ। ਰੌਲਾ ਤਾਂ ਲੋਕਾਂ ਦੇ ਸੈਂਟੀਮੈਂਟ, ਲੋਕਾਂ ਦੇ ਜਜ਼ਬਾਤ ਨੂੰ ਸ਼ਾਂਤ ਕਰ ਦਿੰਦਾ, ਉਹ ਕਿਸ ਤਰੀਕੇ ਦੇ ਨਾਲ ਹੋਏ।
ਹੁਣ ਇਸ ਤੋਂ ਬਾਅਦ ਜਿਹੜੀ ਮੀਟਿੰਗ ਰੱਖ ਲਈ ਆ ਇਹਨਾਂ ਬਾਗੀ ਅਕਾਲੀਆਂ ਨੇ, ਨਾਰਾਜ਼ ਅਕਾਲੀ ਆਗੂਆਂ ਨੇ, ਇਹ ਰੱਖੀ ਪੰਦਰਾਂ ਤਰੀਕ ਦੀ, ਤੇਰਾਂ ਨੂੰ ਨਤੀਜੇ ਆਉਣਗੇ, ਚੌਦਾਂ ਨੂੰ ਥੋੜਾ ਜਿਹਾ ਹੋਰ ਆਪਸ ਵਿੱਚ ਕੋਈ ਜਿਹੜੇ ਕੋਈ ਸਲਾਹ ਮਸ਼ਵਰੇ ਹੁੰਦੇ ਰਹਿਣਗੇ ਵਨ ਟੂ ਵਨ, ਤੇ ਪੰਦਰਾਂ ਤਰੀਕ ਦੀ ਮੀਟਿੰਗ ਦੇ ਵਿੱਚ ਫਿਰ ਇਹਨੂੰ ਕੰਟੀਨਿਊਟੀ 'ਚ ਚੀਜ਼ਾਂ ਨੂੰ ਲਿਆਂਦਾ ਜਾਊਗਾ, ਕਿਉਂਕਿ ਸਿੰਘ ਸਾਹਿਬ ਵੀ ਅਜੇ ਵਿਦੇਸ਼ ਗਏ ਹੋਏ ਨੇ, ਉਹ ਯੂਰਪ 'ਚ ਘੁੰਮ ਫਿਰ ਰਹੇ ਨੇ, ਔਰ ਜੇ ਸਿੰਘ ਸਾਹਿਬ ਦਾ ਕੋਈ ਫੈਸਲਾ ਨਹੀਂ ਉਦੋਂ ਤੱਕ ਆਉਂਦਾ, ਕਿਉਂਕਿ ਟੂਰ ਬਹੁਤ ਲੰਬਾ ਤਾਂ ਹੋਊਗਾ ਨਹੀਂ ਉਹਨਾਂ ਦਾ, ਤੇ ਜੇਕਰ ਇਹ ਪੰਦਰਾਂ ਤਰੀਕ ਨੂੰ ਕੋਈ ਫੈਸਲਾ ਲੈਂਦੇ ਆ ਕਿ ਇਹ ਪ੍ਰੈਜ਼ੀਡੀਅਮ ਬਣਾਉਣ ਲੱਗੇ ਨੇ, ਉਸ ਦਿਨ ਕਰਨਗੇ, ਸਲਾਹਕਾਰ ਬੋਰਡ ਬਣਾਉਣਗੇ, ਅਗਲੀ ਆਪਣੀ ਰਣਨੀਤੀ ਜਨਤਕ ਕਰ ਦੇਣਗੇ ਜੀ ਇਹ ਪ੍ਰੈਸ ਕਾਨਫਰੰਸ ਕਰਕੇ। ਮੈਨੂੰ ਲੱਗਦਾ ਅਕਾਲੀ ਦਲ ਵੀ ਆਪਣੇ ਤੌਰ ਤੇ ਲੱਗਿਆ ਹੋਇਆ ਕਿ ਕਿਸੇ ਤਰੀਕੇ ਨਾਲ ਡੈਮੇਜ ਕੰਟਰੋਲ ਕਰ ਲੇ, ਪਰ ਉਧਰਲੇ ਬੰਨੇ ਮੈਂ ਜਿਹੜੇ ਜਿਹੜਾ ਡਾਟਾ ਦੇਖ ਰਿਹਾ ਸੀ, ਇਹੋ ਜਿਹਾ ਡਾਟਾ ਵੈਸੇ ਕਦੇ-ਕਦੇ ਆਉਂਦਾ ਰਹਿੰਦਾ ਹੈ, ਔਰ ਐਸ ਐਸ ਸਾਰੋਂ ਸਾਹਿਬ ਦੇ ਹਵਾਲੇ ਨਾਲ ਹੀ ਹੈ ਕਿ ਸਿੱਖ ਤਾਂ ਸਿੰਘ ਤਾਂ ਵੋਟਾਂ ਬਣਾਉਣ 'ਚ ਦਿਲਚਸਪੀ ਨਹੀਂ ਲੈ ਰਹੇ ਸ਼੍ਰੋਮਣੀ ਕਮੇਟੀ ਦੀ।
ਬਿਲਕੁਲ
ਕੀ ਕਹਿੰਦੇ?
ਜਿਹੜਾ ਇਹ ਮਾਮਲਾ ਬਿਲਕੁਲ ਇਹ ਕੰਟੀਨਿਊ ਰਹੂਗਾ ਤੇ ਇਹ ਮਾਮਲਾ ਸਿੰਘ ਸਾਹਿਬ ਦਾ ਪਿੱਛਾ ਤਾਂ ਉੱਥੇ ਵੀ ਨਹੀਂ ਛੱਡ ਰਿਹਾ। ਉਹ ਜਰਮਨ ਸੀਗੇ, ਕੱਲ ਕਿਸੇ ਨੇ ਉੱਥੇ ਪੁੱਛਿਆ ਵੀ ਇਹਨਾਂ ਗੱਲਾਂ ਦੇ ਬਾਰੇ, ਉਹਨਾਂ ਨੇ ਇਹਨਾਂ ਗੱਲਾਂ ਬਾਰੇ ਗੱਲ ਕਰਨ ਤੋਂ ਇਨਕਾਰ ਕਰਤੀ ਹੈ ਫਿਲਹਾਲ ਮੇਰੇ ਖਿਆਲ ਹੈ। ਕੁਝ ਸਵਾਲਾਂ ਦੇ ਜਵਾਬਾਂ ਦੇ ਵਿੱਚ ਉਹਨਾਂ ਨੇ ਕਿਹਾ ਮੈਂ ਨਵਾਂ ਆਇਆ ਹਜੇ, ਮੈਨੂੰ ਬਹੁਤ ਪੁਰਾਣੀਆਂ ਚੀਜ਼ਾਂ ਦਾ ਨਹੀਂ ਪਤਾ। ਤੇ ਦੂਜੀ ਗੱਲ ਦੇ ਬਾਰੇ ਉਹਨਾਂ ਨੇ ਅਜੇ ਕਿਹਾ ਕਿ ਨਹੀਂ ਹਜੇ ਮੈਂ ਵਾਚਣਾ ਸਾਰਾ ਮਾਮਲਾ। ਗੱਲ ਤਾਂ ਜਿੱਥੇ ਵੀ ਜਾਂਦੇ ਨੇ, ਕਿਉਂਕਿ ਪੰਜਾਬੀ ਬੈਠੇ ਨੇ, ਸਿੱਖ ਨੇ, ਉਹਨਾਂ ਕੋਲੇ ਹੀ ਜਾਂਦੇ ਨੇ। ਇਹ ਸਾਰੇ ਮਾਮਲੇ ਦੁਨੀਆ ਭਰ ਦੇ ਸਿੱਖਾਂ ਦੇ ਨੇ, ਇਕੱਲੇ ਇੱਥੋਂ ਦੇ ਨਹੀਂ ਹੈ। ਤੇ ਉਹ ਜਿਹੜੀ ਮੈਨੂੰ ਇਨਫੋਰਮੇਸ਼ਨ ਦਿੱਤੀ ਹੈ, ਉਹਨਾਂ ਦੀਆਂ ਫੋਟੋਆਂ ਵੀ ਆਈਆਂ ਨੇ ਤੇ ਬਾਕੀ ਥੋੜੀ ਜਿਹੀ ਸਪੀਚ ਵੀ ਆਈ ਹੈ ਇੱਕ ਗੁਰਦੁਆਰਾ ਸਾਹਿਬਾਨ ਦੇ ਵਿੱਚ ਕਰ ਰਹੇ ਨੇ ਉਹ, ਤੇ ਉੱਥੇ ਉਹ ਬਚ ਰਹੇ ਨੇ ਉਹ ਸਾਰੇ ਮਾਮਲੇ ਤੋਂ। ਉੱਥੇ ਤਾਂ ਜਾ ਕੇ ਮਤਲਬ ਇੱਥੇ ਆ ਕੇ ਕਰਨਗੇ ਜੋ ਕੋਈ ਉਹ ਗੱਲ ਕਰਨਗੇ। ਜਿਹੜੀ ਇਹਨਾਂ ਦੀ ਹੈਗੀ ਹੈ ਪੰਦਰਾਂ ਤਰੀਕ ਦੀ ਮੀਟਿੰਗ, ਬਿਲਕੁਲ ਉਸ ਦੇ ਵਿੱਚ ਉਹਨਾਂ ਨੇ ਫਿਰ ਨਵਾਂ ਕੁਝ ਸੋਚਣਾ ਹੈ, ਨਵਾਂ ਜਿਵੇਂ ਪ੍ਰੈਜ਼ੀਡੀਅਮ ਬਣਾਉਣ ਦੀ ਗੱਲ ਹੈ, ਉਸੇ ਦਿਨ ਅਨਾਉਂਸ ਹੋਏਗੀ ਫਿਰ ਕੌਣ ਕਿਵੇਂ ਬਣਾਉਣੀ ਹੈ, ਕਿਵੇਂ ਤੋਰਨਾ ਕੰਮ।
ਹੂੰ
ਤੇ ਦੂਜੀ ਗੱਲ ਜਿਹੜੀ ਇੱਕ ਸਲਾਹਕਾਰ ਕੌਂਸਲ ਜਾਂ ਜਿਹੜੀ ਵੀ ਬਣਾਉਣ ਦੀ ਗੱਲ ਹੈ, ਜਿਹੜੀ ਮੇਨ ਚਾਹੇ ਜਿਵੇਂ ਫਰਕ ਇਹਨਾਂ ਦੀ ਕਹਿ ਰਹੇ ਸੀ, ਜਿਵੇਂ ਇਹਨਾਂ ਦੀ ਵਰਕਿੰਗ ਕਮੇਟੀ ਉਹੀ ਜੀ ਆਪਣੀ ਬਣਾਉਣਗੇ ਇਹਨੂੰ ਅੱਗੇ ਤੋਰਨ ਦੇ ਲਈ, ਇਹ ਸਾਰੇ ਮਾਮਲੇ ਨੂੰ ਕਿਸ ਤਰੀਕੇ ਦੇ ਨਾਲ ਤੋਰਨਾ।
ਤੇ ਇਹ ਇੱਕ ਉਸ ਏਜੰਡੇ ਨੂੰ ਫਿਰ ਪਬਲਿਕ ਦੇ ਵਿੱਚ ਲੈ ਕੇ ਕਿਵੇਂ ਜਾਣਾ, ਉਹਦੀ ਵੀ ਇੱਕ ਵਿਉਂਤਬੰਦੀ ਬਣਾਉਣਗੇ, ਕਿਸ ਤਰੀਕੇ ਦੇ ਨਾਲ ਜਾਣਾ। ਕੁਝ ਗੱਲਾਂ ਤਾਂ ਆਪਾਂ ਪਹਿਲਾਂ ਕੀਤੀਆਂ ਨੇ ਕਿ ਕੁਝ ਵੱਡੇ ਅਕਾਲੀ ਆਗੂਆਂ ਦੇ ਜਨਮ ਦਿਨ, ਬਰਸੀਆਂ ਵੱਖ-ਵੱਖ ਤਰੀਕੇ ਦੇ ਮਨਾਉਣ ਦੇ, ਉਹ ਵੀ ਪਬਲਿਕ ਕੋਲ ਜਾਣ ਦਾ ਜਾਂ ਲੀਡਰਸ਼ਿਪ ਜਾਂ ਕੇਡਰ ਕੋਲ ਜਾਣ ਦਾ ਇੱਕ ਜਰੀਆ ਬਣੂਗਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਹਦਾ ਮਤਲਬ ਉਹ ਗੱਲ ਅੱਗੇ ਚੱਲੂਗੀ ਔਰ ਇਹ ਵੱਧਦੀ ਜਾ ਰਹੀ ਹੈ ਉਸ ਸਾਰੇ ਮਾਮਲੇ ਦੇ ਵਿੱਚ ਅੱਗੇ ਤੋਂ ਅੱਗੇ।
ਜੀ
ਜਿਹੜੀਆਂ ਵੋਟਾਂ ਬਣਾਉਣ ਦਾ ਸਵਾਲ ਹੈ, ਇਹ ਬਹੁਤ ਮੇਰਾ ਖਿਆਲ ਹੈ ਇਹੋ ਜਿਹਾ ਵੀ ਗੱਲ ਹੈ, ਜਿਵੇਂ ਨਾ ਜੇ ਲੋਕ ਵੋਟਾਂ ਨਹੀਂ ਪਾਉਂਦੇ ਹੁੰਦੇ, ਆਪਾਂ ਕਹਿੰਦੇ ਹਾਂ ਕਿ ਘੱਟ ਵੋਟਾਂ ਪਾ ਰਹੇ ਨੇ, ਤਾਂ ਉਹਦਾ ਆਪਾਂ ਨਤੀਜਾ ਕੀ ਕੱਢਦੇ ਹਾਂ ਕਿ ਪਾਰਟੀਆਂ ਤੋਂ ਨਿਰਾਸ਼ ਨੇ ਲੋਕ, ਵੋਟ ਪਾਉਣ ਨਹੀਂ ਆ ਰਹੇ। ਹੁਣ ਵੀ ਦੇਖਿਆ ਗਿਆ ਜਿਹੜਾ ਸਾਰੇ ਪਹਿਲੇ ਪੜਾਅ 'ਚ ਘੱਟ ਕਿਉਂ ਪਈਆਂ, ਦੂਜੇ 'ਚ ਕਿਉਂ ਪਈਆਂ, ਤੀਜੇ 'ਚ ਚਰਚਾ ਹੁੰਦੀ ਰਹੀ ਦੇਸ਼ ਭਰ ਦੇ ਵਿੱਚ ਜਨਰਲ ਵੋਟਾਂ ਦੀ। ਇਹਦਾ ਮਤਲਬ ਇਹ ਸੀ ਕਿ ਲੋਕ ਕਿਹੜੇ ਪਾਸਿਓਂ ਘੱਟ ਬਣਦੀਆਂ ਨੇ, ਕਿਹੜੇ ਵੱਧ। ਉਦੋਂ ਤੋਂ ਹੀ ਲੋਕ ਅੰਦਾਜ਼ੇ ਲਾਉਣੇ ਸ਼ੁਰੂ ਹੋ ਗਏ ਕਿ ਬੀਜੇਪੀ ਉਸ ਪੋਜੀਸ਼ਨ 'ਚ ਨਹੀਂ ਹੈ, ਬੀਜੇਪੀ ਵਾਲੇ ਪਾਸਿਓਂ ਘੱਟ ਪਈਆਂ ਨੇ ਬਾਕੀ ਜਗ੍ਹਾ। ਇਹਦਾ ਮਤਲਬ ਨਿਰਾਸ਼ਤਾ ਹੁੰਦੀ ਹੈ।
ਜੀ
ਜੇਕਰ ਪੰਥਕ ਸਫਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਬਣਾਉਣ ਦੇ ਲਈ ਲੋਕਾਂ 'ਚ ਉਤਸ਼ਾਹ ਨਹੀਂ ਹੈ, ਤਾਂ ਇਹਦਾ ਮਤਲਬ ਕੋਈ ਵੀ ਆਰਗੇਨਾਈਜੇਸ਼ਨ ਇਸ ਪਾਏ ਦੀ ਅਜੇ ਨਹੀਂ ਹੈ ਲੋਕਾਂ ਦੀ ਜਿਨ੍ਹਾਂ ਤੇ ਉਹ ਭਰੋਸਾ ਕਰਨ ਕਿ ਇਹਦੀ ਅਗਵਾਈ 'ਚ ਆਪਾਂ ਵੋਟਾਂ ਬਣਾਉਂਦੇ ਆ ਤੇ ਕੋਈ ਗੱਲ ਨਹੀਂ, ਮਾਮਲਾ ਠੀਕ ਹੋ ਜਾਏਗਾ। ਹਜੇ ਖਲਾ ਹੈ ਲੀਡਰਸ਼ਿਪ ਦਾ, ਲੋਕਾਂ ਦੇ ਅੰਦਰ ਬੇਭਰੋਸਗੀ ਹੈ ਲੀਡਰਸ਼ਿਪ ਤੇ ਜਥੇਬੰਦੀਆਂ ਬਾਰੇ ਜਾਂ ਪਾਰਟੀਆਂ ਬਾਰੇ। ਇਹ ਇੱਕ ਤਾਂ ਪਹਿਲੋਂ ਮੈਨੂੰ ਨਜ਼ਰ ਆਉਂਦਾ ਕਿ ਕਾਫੀ ਵੱਡਾ ਹੈ, ਹਜੇ ਲੋਕਾਂ ਦੇ ਵਿੱਚ ਜਾਣਾ ਹੈ, ਲੋਕਾਂ ਦਾ ਭਰੋਸਾ ਗੇਨ ਕਰਨਾ ਹੈ, ਫਿਰ ਉਹ ਬਣਾਉਣਗੇ। ਦੂਜੀ ਗੱਲ ਇਹ ਵੀ ਹੈ ਕਿ ਤੇਰਾਂ ਸਾਲ ਤੋਂ ਜੇ ਚੋਣ ਹੋਣੀ ਹੋਣੀ, ਇਹ ਗਵਰਨਮੈਂਟ ਆਫ ਇੰਡੀਆ ਦੇ ਹੱਥ ਦੇ ਵਿੱਚ ਹੈ। ਤੁਸੀਂ ਇਹ ਕਦੇ ਡਿਮਾਂਡ ਹੀ ਨਹੀਂ ਕੀਤੀ, ਕਿਉਂਕਿ ਪਹਿਲਾਂ ਜਦੋਂ ਇਹ ਸੁਪਰੀਮ ਕੋਰਟ 'ਚ ਸੀ ਕੇਸ ਸਹਿਜਧਾਰੀ ਦੇ ਮੁੱਦੇ ਨੂੰ ਲੈ ਕੇ, ਉਦੋਂ ਬਹੁਤ ਬਦਲ ਗਿਆ। ਫਿਰ ਹਰਿਆਣਾ ਦੀ ਕਮੇਟੀ ਦੇ ਮੁੱਦੇ ਨੂੰ ਲੈ ਕੇ ਸੁਪਰੀਮ ਕੋਰਟ ਤੱਕ ਕੇਸ ਸੀਗਾ, ਫਿਰ ਉਹ ਆਇਆ। ਲਗਾਤਾਰ ਤੁਸੀਂ ਤੇਰਾਂ ਸਾਲ ਤੋਂ ਇੱਕੋ ਹੀ ਚਲਾਈ ਜਾ ਰਹੇ ਹੋ, ਪੰਦਰਾਂ ਨਿਕਲ ਜਾਣਗੇ, ਤਿੰਨ ਤਿੰਨ ਟੈਨਿਓਰ ਹੋ ਗਏ। ਤਾਂ ਲੋਕ ਕਿਸ ਉਮੀਦ ਤੇ ਵੋਟਾਂ ਬਣਾਉਣ? ਜੇ ਇਹਦੀ ਪਰਮਾਨੈਂਟ ਕੋਈ ਹਰ ਪੰਜ ਸਾਲ ਬਾਅਦ ਇਹ ਡਿਮਾਂਡ ਕਿਉਂ ਨਹੀਂ ਉੱਠਦੀ ਐਸਜੀਪੀਸੀ ਚੋਂ ਜਾਂ ਬਾਹਰਲੇ ਹੋਰਾਂ ਬੰਦਿਆਂ ਚੋਂ ਜਾਂ ਇੱਕ ਪੂਰੇ ਪੰਥਕ ਸਫਾ ਚੋਂ? ਕੋਈ ਜ਼ਰੂਰੀ ਨਹੀਂ ਹੈ ਕਿ ਉਹੀ ਬੰਦਾ ਆਵਾਜ਼ ਉਠਾਏ। ਵੈਸੇ ਤਾਂ ਜਨਰਲ ਹਾਊਸ ਨੂੰ ਮਤਾ ਪਾ ਕੇ ਭੇਜਣਾ ਚਾਹੀਦਾ ਐਸਜੀਪੀਸੀ ਨੂੰ ਕਿ ਇਹ ਅਮੈਂਡਮੈਂਟ ਹੋਣੀ ਚਾਹੀਦੀ ਹੈ ਕਾਨੂੰਨ ਦੇ ਵਿੱਚ, ਜਿਵੇਂ ਵੱਖ-ਵੱਖ ਚੋਣਾਂ ਹਰ ਪੰਜ ਸਾਲ ਬਾਅਦ ਹੋਣੀਆਂ ਲਾਜ਼ਮੀ ਨੇ, ਉਵੇਂ ਇਹ ਚੋਣ ਵੀ ਹਰ ਪੰਜ ਸਾਲ ਬਾਅਦ ਹੋਣੀ ਚਾਹੀਦੀ ਹੈ। ਕੋਈ ਐਮਰਜੈਂਸੀ ਹਾਲਾਤ ਹੋਣ, ਉਹ ਵੀ ਇੱਧਰ ਉੱਧਰ ਮਾੜੀਆਂ ਮੋਟੀਆਂ ਹੋ ਜਾਂਦੀਆਂ ਨੇ, ਪਰ ਨਾਰਮਲ ਹਾਲਾਤ ਦੇ ਵਿੱਚ ਇਹ ਚੋਣਾਂ ਹੋਣੀਆਂ ਚਾਹੀਦੀਆਂ ਨੇ। ਔਰ ਨਹੀਂ ਤਾਂ ਫਿਰ ਮਾਸਜ ਦੇ ਤੌਰ ਦੇ ਉੱਤੇ ਡੈਪੂਟੇਸ਼ਨ ਵੀ ਮਿਲ ਸਕਦੇ ਨੇ, ਜਨਤਕ ਮੂਵਮੈਂਟ ਵੀ ਤਾਂ ਬਣ ਸਕਦੀ ਹੁੰਦੀ ਹੈ ਉਹਨਾਂ ਗੱਲਾਂ ਦੇ ਉੱਤੇ। ਗਵਰਨਮੈਂਟ ਆਫ ਇੰਡੀਆ ਨੂੰ ਕਿਉਂ ਨਹੀਂ ਕਹਿੰਦੇ ਕਿ ਇਹ ਦੱਸੋ ਜੀ ਇਹ ਕਿਉਂ ਨਹੀਂ ਹੁੰਦੇ ਪੰਜ ਸਾਲ ਬਾਅਦ, ਕਿਉਂ ਡਿਲੇ ਕੀਤੀ ਜਾ ਰਹੀ ਹੈ? ਔਰ ਜੇ ਨਹੀਂ ਹੁੰਦਾ, ਇਹਦਾ ਮਤਲਬ ਕੋਈ ਵੀ ਨਹੀਂ ਚਾਹੁੰਦਾ ਪੰਜ ਸਾਲ ਬਾਅਦ ਹੋਵੇ।
ਜੀ
ਜਿਹਦਾ ਤੁੱਕਾ ਚੱਲਦਾ ਤੇ ਉਹ ਤਾਂ ਸਟੇਟਸ ਕੋ ਭਾਲਦਾ, ਉਹ ਧੜਾ ਤਾਂ ਮੇਰੇ ਖਿਆਲ ਨਾਲ ਨਹੀਂ ਕਹੂਗਾ ਇਹੋ ਜਿਹੀ ਗੱਲ। ਜਿਵੇਂ ਆਲ ਇੰਡੀਆ ਸਿੱਖ ਗੁਰਦੁਆਰਾ ਐਕਟ ਤੋਂ ਪਿੱਛੇ ਹਟ ਗਿਆ ਸ਼੍ਰੋਮਣੀ ਅਕਾਲੀ ਦਲ, ਜਿਹੜੀ ਮੇਜਰ ਡਿਮਾਂਡ ਸੀ ਅਨੰਦਪੁਰ ਸਾਹਿਬ ਮਤੇ ਦੀ ਵੀ ਤੇ ਉਦੋਂ ਬਾਅਦ ਵੀ ਲੱਗਲ ਰਹੀ ਹੈ ਕਾਫੀ ਲੰਮਾ ਸਮਾਂ, ਤੇ ਪਿੱਛੇ ਕਿਉਂ ਹਟ ਗਏ ਕੋਈ ਜਵਾਬ ਨਹੀਂ ਹੈ ਜਨਤਕ ਤੌਰ ਤੇ ਦਿੱਤਾ ਜਾ ਰਿਹਾ ਇਸ ਸਾਰੇ ਮਾਮਲੇ ਦੇ ਵਿੱਚ। ਫਿਰ ਉਹਦੇ ਨਾਲ ਐਸਜੀਪੀਸੀ ਦਾ ਟੋਟਲ ਟਾਣਾ ਬਾਣਾ ਬਦਲਣਾ ਸੀ, ਹਰ ਸਟੇਟ ਦੇ ਵਿੱਚ ਇੱਕ ਬੋਰਡ ਬਣਨਾ ਸੀ, ਇੱਕ ਸੈਂਟਰਲ ਬੋਰਡ ਬਣਨਾ ਉੱਪਰਲੀ, ਤੇ ਸੁਭਾਵਿਕ ਸੀਗਾ ਕਿ ਜਿੱਥੋਂ ਜਿਹਦੇ ਜ਼ਿਆਦਾ ਹੋਣਗੇ ਤੇ ਉਹਨਾਂ ਦਾ ਇੱਕ ਸੈਂਟਰਲ ਬੋਰਡ ਬਣੂਗਾ ਫਿਰ।
ਤੇ ਇਹ ਸਾਰੀਆਂ ਚੀਜ਼ਾਂ ਦੇ ਵਿੱਚੋਂ ਪਿੱਛੇ ਹਟ ਗਏ ਕਿਉਂਕਿ ਉਹਨਾਂ ਨੂੰ ਲੱਗਿਆ ਕਿ ਬਾਕੀ ਸੂਬਿਆਂ 'ਚ ਸਾਡਾ ਆਧਾਰ ਘਟਦਾ ਜਾ ਰਿਹਾ, ਕਿਤੇ ਮੈਜੋਰਟੀ ਕਿਤੋਂ ਹੋਰ ਨਾ ਆ ਜੇ, ਸੈਂਟਰਲ ਬੋਰਡ ਕਿਤੇ ਹੋਰ ਤਰੀਕੇ ਨਾਲ ਨਾ ਬਣ ਜੇ। ਇਹਦਾ ਮਤਲਬ ਫਿਰ ਪੰਥਕ ਜਿਹੜੀਆਂ ਵੋਟਾਂ ਨੇ ਸਿੱਖਾਂ ਦੀਆਂ ਓਵਰਆਲ, ਉਹਨਾਂ ਦੀ ਰਿਪਰੈਜ਼ੈਂਟੇਸ਼ਨ ਤਾਂ ਉਹਨਾਂ ਦੀ ਵੋਟ ਨੂੰ ਤਾਂ ਤੁਸੀਂ ਉਸ ਰੂਪ 'ਚ ਨਹੀਂ ਮੰਨ ਰਹੇ ਨਾ ਕਿ ਸਾਰੀਆਂ ਚੀਜ਼ਾਂ ਜਿੱਧਰ ਮਰਜ਼ੀ ਜਾਣ, ਪੰਥ ਆਪਣੇ ਸੋਚ ਸਮਝ ਕੇ ਫੈਸਲਾ ਕਰੂਗਾ। ਕੋਈ ਐਂ ਤਾਂ ਨਹੀਂ ਹੈ ਕਿ ਬਾਕੀ ਦੇ ਯਕੀਨ ਕਰਨਾ ਚਾਹੀਦਾ ਲੋਕਾਂ ਦੀ ਵਿਜ਼ਡਮ ਤੇ, ਜਿਵੇਂ ਆਪਾਂ ਡੈਮੋਕ੍ਰੇਸੀ 'ਚ ਵੈਸੇ ਕਹਿੰਦੇ ਆ। ਔਰ ਇਸੇ ਤਰੀਕੇ ਦੇ ਨਾਲ ਇਹ ਗੱਲ ਹੈ ਹੁਣ ਜਿਹੜੀ ਮਤਲਬ ਨਹੀਂ ਕਰਾਈ ਜਾ ਰਹੀ। ਹਰਿਆਣੇ ਦਾ ਸਵਾਲ, ਹਰਿਆਣੇ ਦੇ ਸਿੱਖਾਂ ਨੇ ਰਲ ਕੇ ਜਿਹੜੀ ਕੱਲ ਮੀਟਿੰਗ ਕੀਤੀ ਹੈ, ਉਹ ਮੀਟਿੰਗ ਦਾ ਦਾਰੋਮਦਾਰ ਹੈ ਕਿ ਹਰਿਆਣਾ ਸ਼੍ਰੋਮਣੀ ਅਕਾਲੀ ਦਲ ਹਰਿਆਣਾ ਬਣੂਗਾ ਇੱਕ, ਔਰ ਇਹ ਤੋਂ ਪਹਿਲਾਂ ਵੀ ਬਣਿਆ ਰਿਹਾ ਇੱਕ ਸਮੇਂ ਦੇ ਵਿੱਚ। ਇਹ ਸਾਰੀਆਂ ਗੱਲਾਂ ਹੀ ਮੇਰੇ ਖਿਆਲ ਹੈ ਉਦੋਂ ਜਦੋਂ ਬਾਦਲ ਸਾਹਿਬ ਤੇ ਟੌਹੜਾ ਸਾਹਿਬ ਦੇ ਵਿੱਚ ਟਕਰਾਅ ਹੋਇਆ, ਉਦੋਂ ਬਾਅਦ ਇਹ ਚੀਜ਼ਾਂ ਹੋਈਆਂ ਸੀ। ਕਾਫੀ ਲੰਮਾ ਸਮਾਂ ਜਥੇਦਾਰ ਕਰਤਾਰ ਸਿੰਘ ਟੱਕਰ ਜਿਹੜੇ ਸੀਗੇ, ਵੱਡੇ ਕੱਦ ਦੇ ਹਰਿਆਣਾ ਦੇ ਇੱਕ ਅਕਾਲੀ ਆਗੂ ਸੀ, ਉਹ ਪ੍ਰਧਾਨ ਰਹੇ ਨੇ ਹਰਿਆਣਾ ਅਕਾਲੀ ਦਲ ਦੇ, ਔਰ ਉਹ ਆਉਂਦੇ ਹੁੰਦੇ ਸੀ ਪੰਥਕ ਮਾਮਲਿਆਂ 'ਚ ਸਾਰਿਆਂ 'ਚ ਆਉਂਦੇ ਸੀ, ਪਰ ਉਹ ਆਪਣੀ ਗੱਲ ਵੀ ਕਰਦੇ ਸੀ ਉਹ ਸਾਰੇ ਮਾਮਲੇ ਦੇ ਵਿੱਚ।
ਜੀ
ਇਸੇ ਤਰ੍ਹਾਂ ਹੁਣ ਇਹਦਾ ਮਤਲਬ ਸਟੇਟ ਵਾਈਜ਼ ਜੇ ਦਿੱਲੀ ਦਾ ਅਕਾਲੀ ਦਲ ਵੀ ਆਪਣਾ ਵੀ ਬਣਿਆ ਹੋਇਆ ਇੱਕ ਹੈਗਾ ਜਿਹੜਾ ਸਰ ਨੇ ਉਹਨਾਂ ਨੇ ਬਣਾਇਆ ਸੀ, ਅੱਜ ਕੱਲ੍ਹ ਮਰਜ ਕਰਤਾ ਇਹ 'ਚ। ਦਿੱਲੀ 'ਚ ਜੀ ਕੇ ਉਹਨਾਂ ਦੀ ਆਪਣੀ ਪਾਰਟੀ ਬਣ ਗਈ ਸੀ। ਦਿੱਲੀ 'ਚ ਉਹਨਾਂ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹਰ ਸਟੇਟ ਵੀ ਆਪਣਾ ਅਕਾਲੀ ਦਲ ਸਿੱਖ ਬਣਾ ਸਕਦੇ ਨੇ ਆਪਣੀਆਂ ਲੋੜਾਂ ਮੁਤਾਬਕ, ਆਪਣੇ ਪ੍ਰੈਸ਼ਰ ਮੁਤਾਬਕ। ਉਹਨਾਂ ਨੇ ਪੰਦਰਾਂ ਸੀਟਾਂ ਵੀ ਹਰਿਆਣੇ ਦੀ ਆਉਣ ਵਾਲੀ ਵਿਧਾਨ ਸਭਾ ਦੇ ਵਿੱਚ ਮੰਗੀਆਂ ਔਰ ਉਹ ਸੀਟਾਂ ਦੀ ਡਿਮਾਂਡ ਕਰਨਗੇ, ਜਿੰਨਾ ਕੁ ਉਹਨਾਂ ਦਾ ਲੈਵਲ ਹੋਏਗਾ ਉਹਨੀਆਂ ਇੱਕ, ਦੋ, ਚਾਰ, ਪੰਜ ਜਿੰਨੀਆਂ ਮਿਲਣਗੀਆਂ ਤਾਂ ਉਹਨਾਂ ਦਾ ਅਸਰ ਤਾਂ ਹੋਊਗਾ ਉੱਥੇ।
ਜੀ
ਉਹ ਜੇ ਬਾਹਰੋਂ ਅਕਾਲੀ ਦਲ ਉਹਨਾਂ ਨੂੰ ਕਹਿੰਦਾ, ਉਹ ਕਹਿੰਦੇ ਵੀ ਫਿਰ ਹੋਰ ਤਰ੍ਹਾਂ ਦੀ ਹੋ ਜਾਂਦੀ ਹੈ, ਇਹ ਗੇਮ ਹੋਰ ਬਣਾ ਲੈਂਦੇ ਨੇ ਵੀ ਚੁਟਾਲਿਆਂ ਨਾਲ ਕਰ ਲਿਆ ਸੀ ਸਮਝੌਤਾ, ਤੁਸੀਂ ਉਹਦੇ ਨਾਲ ਜਾਓ। ਉਹਨਾਂ ਦੀ ਡਿਮਾਂਡ ਹੋ ਸਕਦਾ ਹੋਰ ਹੋਵੇ ਹਰਿਆਣੇ ਦੀ। ਇਸ ਲਈ ਅਲੱਗ ਅਕਾਲੀ ਦਲ ਵੀ ਬਣਨਾ ਕੋਈ ਮੈਨੂੰ ਲੱਗਦਾ ਕੋਈ ਗੁਨਾਹ ਵਾਲੀ ਗੱਲ ਨਹੀਂ ਹੈ ਕਿ ਉੱਥੇ ਅਕਾਲੀ ਦਲ ਅਲੱਗ ਬਣ।
ਜੀ।
ਤੁਸੀਂ ਐਜ ਏ ਪੰਥਕ ਧਿਰਾਂ ਦੇ ਤੌਰ ਤੇ ਜਥੇਦਾਰ ਅਕਾਲ ਤਖਤ ਦੀ ਛਤਰ ਛਾਇਆ ਹੇਠ ਰਹੋਗੇ, ਰਿਲੀਜੀਅਸ ਐਂਗਲ, ਪੋਲੀਟੀਕਲੀ ਜਥੇਬੰਦਕ ਐਂਗਲ ਤੋਂ ਤੁਸੀਂ ਵੱਖ-ਵੱਖ ਵੀ ਹੋ ਸਕਦੇ ਹੋ। ਪੰਥਕ ਲੜਾਈ ਮਿਲ ਕੇ ਇੱਕ ਕੋਆਰਡੀਨੇਸ਼ਨ ਨਾਲ ਵੀ ਲੜੀ ਜਾ ਸਕਦੀ ਹੈ, ਜ਼ਰੂਰੀ ਗੱਲ ਨਹੀਂ ਇਕੱਲੀ ਇੱਕ ਕਮਾਂਡ ਦੇ ਹੇਠ ਹੋਵੇ। ਇਹ ਚੀਜ਼ਾਂ ਵੀ ਆਉਣ ਵਾਲੇ ਦਿਨਾਂ 'ਚ ਸ਼ਾਇਦ ਹੋਰ ਮਤਲਬ ਚਰਚਾ 'ਚ ਵੀ ਆਉਣਗੀਆਂ, ਸੰਵਾਦ ਵੀ ਹੋਏਗਾ, ਸ਼ਾਇਦ ਕੋਈ ਨਵੀਂ ਸ਼ਕਲ ਵੀ ਲੈ।
ਵੈਸੇ ਤਾਂ ਇਹ ਕੋਈ ਦੋ ਰਾਵਾਂ ਨਹੀਂ ਇਸ ਗੱਲ ਦੇ ਵਿੱਚ ਕਿ ਜਿਹੜੇ ਪੰਜਾਬ ਤੋਂ ਬਾਹਰ ਵਸਦੇ ਸਿੱਖ ਨੇ ਉਹ ਆਪਣੀਆਂ ਲੋੜਾਂ ਅਨੁਸਾਰ ਤੇ ਆਪਣੇ ਪੋਲੀਟੀਕਲ ਹਾਲਾਤ ਅਨੁਸਾਰ ਫੈਸਲੇ ਲੈਣ, ਇਹਦੇ ਵਿੱਚ ਕਿਸੇ ਨੂੰ ਕੀ ਇਤਰਾਜ਼ ਹੋ ਸਕਦਾ। ਦਿੱਲੀ ਦੇ ਵਿੱਚ ਵਸਦੇ ਸਿੱਖਾਂ ਦੀਆਂ ਲੋੜਾਂ ਵੀ ਹੋਰ ਨੇ ਤੇ ਉਹਨਾਂ ਦੀਆਂ ਪੋਲੀਟੀਕਲ ਜਿਹੜੀਆਂ ਜ਼ਰੂਰਤਾਂ ਨੇ, ਪੋਲੀਟੀਕਲ ਜਿਸ ਤਰ੍ਹਾਂ ਦੇ ਹਾਲਾਤ ਨੇ, ਉਹਦੇ ਵਿੱਚ ਵੀ ਉਹਨਾਂ ਨੇ ਕਿਸ ਦੌਰ ਦੇ ਵਿੱਚ ਕਿਹਦੇ ਨਾਲ ਜਾਣਾ ਉਹ ਫੈਸਲਾ ਕਰਨ, ਕਿਉਂਕਿ ਆਪਣੇ ਆਪ ਦੇ ਵਿੱਚ ਤਾਂ ਉਹ ਧਿਰ ਹੋ ਨਹੀਂ ਸਕਦੇ ਵੱਡੀ, ਉਹਨਾਂ ਨੂੰ ਕਿਸੇ ਨਾ ਕਿਸੇ ਨਾਲ ਤਾਂ ਜਾਣਾ ਪਊਗਾ। ਸੋ ਸਾਰੇ ਹੀ ਲਗਭਗ ਸਟੇਟਾਂ ਦੇ ਵਿੱਚ ਤੇ ਜਿਵੇਂ ਬਾਕੀ ਦੇਸ਼ਾਂ ਦੇ ਵਿੱਚ ਜਿਸ ਤਰੀਕੇ ਨਾਲ ਸਿੱਖ ਫੈਸਲੇ ਕਰਦੇ ਆਜ਼ਾਦ ਹੋਣੇ ਚਾਹੀਦੇ ਆ, ਔਰ ਇਹ ਚੰਗੀ ਗੱਲ ਆ ਕਿ ਅੱਗੇ ਗੱਲ ਵੱਧ ਰਹੀ ਹੈ। ਖੈਰ, ਜਿਹੜੀ ਸ਼੍ਰੋਮਣੀ ਕਮੇਟੀ ਦੀ ਆਪਾਂ ਗੱਲ ਕਰ ਰਹੇ ਸੀ, ਉਹਦੇ ਵਿੱਚ ਸਿੱਖਾਂ ਨੂੰ ਵੋਟਾਂ ਜ਼ਰੂਰ ਬਣਾਉਣੀਆਂ ਚਾਹੀਦੀਆਂ ਨੇ, ਬਹੁਤ ਘੱਟ ਵੋਟਾਂ ਬਣੀਆਂ, ਲੋਕ ਆਪ ਦਿਲਚਸਪੀ ਲੈਣ। ਹਾਲਾਂਕਿ ਥੋੜ੍ਹੀ ਜਿਹੀ ਪ੍ਰਕਿਰਿਆ ਜਟਲ ਹੈ, ਤਰੱਦਦ ਕਰਨਾ ਪੈਂਦਾ ਹੈ, ਜਾਣਾ ਪੈਂਦਾ ਹੈ, ਜਿੱਥੇ ਜਿੱਥੇ ਵਰਕਰ ਹੈਗੇ ਆ ਅਕਾਲੀ ਦਲ ਦੇ ਲੱਗੇ ਨੇ ਉਹਨਾਂ ਤਾਂ ਬਣਾ ਲਈਆਂ, ਬਾਕੀ ਲੋਕ ਵੀ ਇਹਦੇ 'ਚ ਜਿਹੜੇ ਸੰਤ ਮਹਾਂਪੁਰਸ਼ ਅੰਮ੍ਰਿਤ ਛਕਾ ਰਹੇ ਨੇ, ਜਾਂ ਜਿਹੜੀਆਂ ਹੋਰ ਵੀ ਸਿੰਘ ਸਭਾ ਸੁਸਾਇਟੀਆਂ ਨੇ, ਉਹ ਵੀ ਇਹਦੇ ਵਿੱਚ ਯੋਗਦਾਨ ਪਾਉਣ। ਮੈਨੂੰ ਲੱਗਦਾ ਗੁਰੂ ਘਰਾਂ ਦੇ ਵਿੱਚੋਂ ਵੀ ਇਹ ਕੈਂਪੇਨ ਚੱਲਣੀ ਚਾਹੀਦੀ ਆ। ਜਿੱਥੇ ਜਿੱਥੇ ਵੀ ਗੁਰਦੁਆਰੇ ਦੇ ਵਿੱਚ ਕੋਈ ਕੈਂਪ ਦੇ ਰੂਪ ਵਿੱਚ ਤੁਸੀਂ ਕਿਸੇ ਨੂੰ ਡਿਪਿਊਟ ਕਰ ਸਕਦੇ ਹੋ, ਕਿਸੇ ਨਾ ਕਿਸੇ ਦੀ ਡਿਊਟੀ ਲਾ ਸਕਦੇ ਹੋ।